ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਦਿਨੋਂ ਦਿਨ ਵਧਣ ਲੱਗੀਆਂ ਚੋਰੀਆਂ, ਕੁੰਭਕਰਨੀ ਦੀ ਨੀਂਦ ਸੁੱਤਾ ਪ੍ਰਸ਼ਾਸਨ। On Air ਤੇ ਆਪ ਸਭ ਦਾ ਸਵਾਗਤ ਹੈ, ਮੈਂ ਹਾਂ ਕੁਲਦੀਪ ਸਿੰਘ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਲਗਾਤਾਰ ਚੋਰੀਆਂ ਵਧਦੀਆਂ ਜਾ ਰਹੀਆਂ ਨੇ, ਦਿਨੋਂ ਦਿਨ ਜਿਹੜੀਆਂ ਚੋਰੀਆਂ ਹੁੰਦੀਆਂ ਜਾ ਰਹੀਆਂ ਨੇ। ਦੱਸ ਦਈਏ ਕਿ 16 ਤਰੀਕ ਨੂੰ ਪੰਜਾਬੀ ਯੂਨੀਵਰਸਿਟੀ ਦੀ ਲਾਇਬ੍ਰੇਰੀ ਦੇ ਬਾਹਰ ਦੋ ਲਗਾਤਾਰ ਚੋਰੀਆਂ ਹੁੰਦੀਆਂ ਨੇ। ਦੁਪਹਿਰੇ 3 ਵਜੇ ਦੇ ਕਰੀਬ ਜਿਹੜਾ ਇੱਕ ਮੋਟਰਸਾਈਕਲ ਚੋਰੀ ਹੁੰਦਾ, ਜਿਸ ਤੋਂ ਬਾਅਦ 2 ਘੰਟਿਆਂ ਬਾਅਦ ਹੀ ਇੱਕ ਸਕੂਟਰੀ ਚੋਰੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਵਿਦਿਆਰਥੀਆਂ ਵਿੱਚ ਕਾਫੀ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਚਿੰਤਾ ਜਿਹੜਾ ਜਨਕ ਵਿਸ਼ਾ ਬਣ ਜਾਂਦਾ, ਜਿਸ ਤੋਂ ਬਾਅਦ ਉਹਨਾਂ ਵਿਦਿਆਰਥੀਆਂ ਵੱਲੋਂ ਪ੍ਰਸ਼ਾਸਨ ਨੂੰ, ਸੁਰੱਖਿਆ ਵਿਭਾਗ ਨੂੰ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ, ਪਰ ਸੁਰੱਖਿਆ ਵਿਭਾਗ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਇੱਕ ਲੜਕੀ ਦੀ ਸਕੂਟਰੀ ਰਾਤ ਨੂੰ ਚੋਰੀ ਹੁੰਦੀ ਆ ਤੇ ਉਸ ਲੜਕੀ ਵੱਲੋਂ ਪ੍ਰਸ਼ਾਸਨ ਨੂੰ ਜਿਹੜੀ ਅਪੀਲ ਕੀਤੀ ਜਾਂਦੀ ਆ, ਸੁਰੱਖਿਆ ਵਿਭਾਗ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਕੂਟਰੀ ਚੋਰੀ ਹੋ ਚੁੱਕੀ ਆ, ਪੂਰੀ ਜਿਹੜੀ ਡਿਟੇਲ ਦਿੱਤੀ ਜਾਂਦੀ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਪੂਰਾ ਇੱਕ ਦਿਨ ਤੇ ਰਾਤ ਬੀਤ ਜਾਣ ਦੇ ਬਾਅਦ ਵੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਲੜਕੀ ਦੇ ਵੱਲੋਂ ਪ੍ਰਸ਼ਾਸਨ ਦੀਆਂ ਮਿੰਨਤਾਂ ਕੀਤੀਆਂ ਜਾਂਦੀਆਂ ਨੇ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਕਹਿ ਦਿੱਤਾ ਜਾਂਦਾ ਕਿ ਸੋਮਵਾਰ ਨੂੰ ਜਿਹੜਾ ਇਹ ਮਾਮਲੇ ਦੀ ਕਾਰਵਾਈ ਹੋਵੇਗੀ। ਛੁੱਟੀਆਂ ਹੋਣ ਦੇ ਕਾਰਨ ਮਾਮਲਾ ਜਿਹੜਾ ਲਟਕ ਜਾਂਦਾ ਤੇ ਜਿਸ ਤੋਂ ਬਾਅਦ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ ਦਾ ਮੇਨ ਗੇਟ ਬੰਦ ਕੀਤਾ ਜਾਂਦਾ। ਅੱਕੇ ਹੋਏ ਵਿਦਿਆਰਥੀਆਂ ਨੇ ਮੇਨ ਗੇਟ ਬੰਦ ਕੀਤਾ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਵਾਰ-ਵਾਰ ਫੋਨ ਕੀਤੇ ਜਾਂਦੇ, ਪਰ ਉੱਚ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਉਹ ਇੱਥੇ ਨਹੀਂ ਹਨ, ਮੌਜੂਦ ਨਹੀਂ ਹਨ। ਪਰ ਜੇਕਰ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਤਾਂ ਪ੍ਰਸ਼ਾਸਨ ਵੱਲੋਂ ਜਿਹੜੀ ਵਿਦਿਆਰਥੀ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਸਾਡੀ ਡਿਊਟੀ ਨਹੀਂ, ਅਸੀਂ ਛੁੱਟੀ ਤੇ ਹਾਂ, ਤਾਂ ਫਿਰ ਬੱਚੇ ਕਿੱਧਰ ਜਾਣਗੇ? ਇਹ ਵਿਦਿਆਰਥੀਆਂ ਦਾ ਕਹਿਣਾ ਹੈ। ਵਿਦਿਆਰਥੀ ਨੇ ਕਿਹਾ ਕਿ ਜੇਕਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਕਿੱਥੇ ਜਾਵਾਂਗੇ? ਦਿਨੋਂ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਨੇ। ਵਿਦਿਆਰਥੀਆਂ ਨੇ ਅੱਕ ਕੇ ਜਿਹੜਾ ਯੂਨੀਵਰਸਿਟੀ ਦਾ ਮੇਨ ਗੇਟ ਬੰਦ ਕੀਤਾ, ਜਿਸ ਤੋਂ ਬਾਅਦ ਪ੍ਰਸ਼ਾਸਨ ਆਪਣੀ ਕਾਰਵਾਈ ਚਾਹੁੰਦਾ, ਪਰ ਪਹਿਲਾਂ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਵਿਦਿਆਰਥੀਆਂ ਵੱਲੋਂ ਅੱਕ ਕੇ ਧਰਨਾ ਲਗਾ ਦਿੱਤਾ ਜਾਂਦਾ, ਯੂਨੀਵਰਸਿਟੀ ਦਾ ਜਿਹੜਾ ਮੇਨ ਗੇਟ ਬੰਦ ਕਰ ਦਿੱਤਾ ਜਾਂਦਾ। ਉੱਤੇ ਹੀ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਵਿਦਿਆਰਥੀਆਂ ਨੇ ਜਿਹੜਾ ਅੱਕ ਕੇ ਗੇਟ ਬੰਦ ਕੀਤਾ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਉੱਤੇ ਵਿਦਿਆਰਥੀਆਂ ਨੇ ਵੀ ਮੰਗ ਕੀਤੀ ਸੀ ਕਿ ਨਾ ਕੋਈ FIR ਦਰਜ ਕਰਵਾਈ ਗਈ ਹੈ ਤੇ ਨਾ ਹੀ ਕੋਈ ਲਿਖਤੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ। ਵਿਦਿਆਰਥੀਆਂ ਨੇ ਮੰਗ ਕੀਤੀ ਸੀ ਕਿ CCTV ਜਿਹੜੇ ਕੈਮਰੇ ਖੰਗਾਲੇ ਜਾਣ, CCTV ਜਿਹੜੀ ਫੁਟੇਜ ਚੈੱਕ ਕੀਤੀ ਜਾਵੇ ਕਿ ਕਿਸ ਤਰ੍ਹਾਂ ਚੋਰੀ ਹੁੰਦੀ ਆ ਜਾਂ ਇਸ ਦਾ ਕੌਣ ਜ਼ਿੰਮੇਵਾਰ ਆ, ਕਿਸ ਤਰ੍ਹਾਂ ਜਿਹੜੇ ਚੋਰ ਅੰਦਰ ਦਾਖਲ ਹੁੰਦੇ ਨੇ, ਇਹ ਵੱਡਾ ਸਵਾਲ ਖੜਾ ਹੋ ਜਾਂਦਾ ਹੈ। ਕੀ ਕਾਰਨ ਹੋਇਆ ਇਹਦਾ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹੁਣ ਸਾਨੂੰ ਪਤਾ ਹੀ ਹੈ, ਕੱਲ 16 ਤਰੀਕ ਨੂੰ ਨਾ 9:30 ਵਜੇ ਇੱਕ ਐਕਟਿਵਾ ਚੁੱਕੀ ਗਈ ਸੀਗੀ ਤੇ ਉਸੇ ਦਿਨ 16 ਤਰੀਕ ਨੂੰ 4 ਵਜੇ ਸ਼ਾਮੀ ਇੱਕ ਮੋਟਰਸਾਈਕਲ ਵੀ ਚੁੱਕਿਆ ਗਿਆ ਸੀਗਾ। ਤੇ ਸਾਨੂੰ ਸਾਰਿਆਂ ਨੂੰ ਪਤਾ, ਜਿਹੜਾ ਮੋਟਰਸਾਈਕਲ ਚੁੱਕਿਆ ਜਾਂਦਾ, ਦੋ ਰਾਹ ਹੀ ਨੇ ਗੇਟ ਜਾਣ ਦੇ, ਇੱਕ ਤਾਂ ਬੈਕ ਗੇਟ ਆ, ਇੱਕ ਫਰੰਟ ਗੇਟ ਆ। ਜਿਹੜਾ ਬੈਕ ਗੇਟ ਆ ਉਹ ਤਾਂ ਬੰਦ ਹੁੰਦਾ ਜੀ ਸ਼ਾਮੀ, ਤੇ ਜਿਹੜਾ ਸਾਨੂੰ ਪਤਾ ਹੀ ਹੈ, ਜਿਹੜਾ ਇੱਕ ਦਿਨ ਜਿਹੜਾ ਰਾਤ ਦਾ ਸਮਾਂ ਹੁੰਦਾ, ਉਹ ਤੋਂ ਬਾਅਦ ਸਿਰਫ ਮੇਨ ਗੇਟ ਤੇ ਹੀ ਐਂਟਰੀ ਹੁੰਦੀ ਆ ਤੇ ਐਗਜ਼ਿਟ ਹੁੰਦੀ ਆ। ਤੇ ਕੱਲ ਜਿਹੜਾ 4 ਵਜੇ ਦਾ ਜਿਹੜਾ ਮੋਟਰਸਾਈਕਲ ਚੁੱਕਿਆ, ਉਹਦੀ ਵੀ ਜਿਹੜੇ ਮੁੰਡਿਆਂ ਨੇ ਕਾਰਵਾਈ 4:30 ਵਜੇ ਤੱਕ ਇੱਥੇ ਮੇਨ ਗੇਟ ਤੇ ਦੇ ਦਿੱਤੀ, ਤਾਂ ਵੀ ਕੋਈ ਵੀ ਪ੍ਰਸ਼ਾਸਨ, ਕੋਈ ਵੀ ਸਿਕਿਉਰਿਟੀ ਗਾਰਡ ਨੇ ਇਦਾਂ ਨਹੀਂ ਦੇਖਿਆ ਵੀ ਹਾਂ ਉਹ ਕਿਸੇ ਦੇ ਕਾਰਡ ਚੈੱਕ ਕਰਨ, ਕੁਝ ਵੀ ਚੈੱਕ ਕਰਨ। 9 ਵਜੇ, 9:30 ਵਜੇ ਕਰੀਬਨ ਇੱਕ ਹੋਰ ਐਕਟਿਵਾ ਚੁੱਕੀ ਗਈ, ਇੱਕ ਕੁੜੀ ਦੀ ਐਕਟਿਵਾ ਚੁੱਕੀ ਗਈ। ਠੀਕ ਹੈ ਜੀ, ਅਸੀਂ ਲੱਭਦੇ ਰਹੇ, ਪੂਰਾ ਦਿਨ ਲੱਭਦੇ ਰਹੇ, ਅਸੀਂ ਸਿਕਿਉਰਿਟੀ ਗਾਰਡ ਨੂੰ ਪੁੱਛਦੇ ਰਹੇ ਵੀ ਸਾਨੂੰ ਕੈਮਰਾ ਚੈਕਿੰਗ ਕਰਾ ਦਿਓ, ਪਰ ਕਿਸੇ ਵੀ ਸਿਕਿਉਰਿਟੀ ਗਾਰਡ ਨੇ ਇਹ ਨਹੀਂ ਕਿਹਾ ਵੀ ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੀ ਹੁਣੀ ਕਰਾ ਦਿੰਦੇ ਹਾਂ। ਸਾਰੇ ਸਾਨੂੰ ਇਹ ਕਹਿੰਦੇ ਸੀ ਵੀ ਤੁਹਾਡੀ ਸੋਮਵਾਰ ਨੂੰ ਕਰਾ ਦਾਂਗੇ, 2 ਦਿਨ ਦੀ ਛੁੱਟੀਆਂ। ਇਹਨਾਂ ਨੂੰ 2 ਦਿਨ ਨੂੰ ਬੰਦਾ ਕਿੱਥੋਂ ਤੋਂ ਕਿੱਥੇ ਕਾਰਵਾਈ ਕਰਦੇ। ਜਿਹੜਾ ਸਟੂਡੈਂਟ ਇੱਥੇ ਪੜ੍ਹਦੀ ਪਈ ਆ, ਸਮਝ ਲਓ ਜੇ ਉਹਦੇ ਨਾਂ ਤੇ ਐਕਟਿਵਾ ਹੈਗੀ ਆ, ਜੇ ਕਿਸੇ ਬੰਦੇ ਨੇ ਉਹਦੇ ਮਿਸਹੈਪਨਿੰਗ ਕਰਦੀ ਤਾਂ ਨਾਂ ਤਾਂ ਉਸੇ ਕੁੜੀ ਦਾ ਜਾਣਾ ਹੀ। ਫਿਰ ਉਸ ਤੋਂ ਬਾਅਦ ਸਾਰੇ ਬੱਚਿਆਂ ਨੇ ਇੱਥੇ ਧਰਨਾ ਲਾਤਾ ਮੇਨ ਗੇਟ ਤੇ ਹੀ। ਮੇਨ ਗੇਟ ਲੱਗਣ ਤੋਂ ਬਾਅਦ ਜੀ ਸਾਰੇ ਪ੍ਰਸ਼ੰਸਕਾਂ ਨੂੰ ਫੋਨ ਕੀਤਾ, ਡੀਨ ਆਫਿਸ ਫੋਨ ਲਾਏ, ਸਾਰਿਆਂ ਨੂੰ ਫੋਨ ਲਾਏ, ਕਿਸੇ ਨੇ ਵੀ ਸਾਡਾ ਫੋਨ ਨਹੀਂ ਚੱਕਿਆ। ਅਸੀਂ ਫਿਰ ਬੱਚਿਆਂ ਨੇ ਸਾਰਿਆਂ ਨੇ ਅੱਕ ਕੇ ਇੱਕ ਧਰਨਾ ਲਾਇਆ, ਜਿਹਦੇ ਵਿੱਚ ਅਸੀਂ ਆਹ ਸਾਰੇ ਗੇਟ ਬੰਦ ਕਰਤਾ, ਆਪਣਾ ਮੇਨ ਗੇਟ ਬੰਦ ਕਰਤਾ ਜੀ। ਅੱਜ ਸੰਡੇ ਆ, ਇੱਕ ਦਿਨ ਹੋ ਗਿਆ ਸੀਗਾ, ਸਾਨੂੰ ਸਾਰੀ ਐਕਟਿਵਾ ਨਹੀਂ ਮਿਲੀ, ਕੋਈ ਮੋਟਰਸਾਈਕਲ ਨਹੀਂ ਮਿਲਿਆ। ਠੀਕ ਹੈ ਜੀ, ਇੱਕ ਦਿਨ ਦੇ ਧਰਨੇ ਦੇ ਬਾਅਦ ਜਦੋਂ ਅਸੀਂ ਧਰਨਾ ਲਾਇਆ, ਸਾਨੂੰ ਫਿਰ ਪਤਾ ਲੱਗਿਆ ਵੀ ਕਿਸੇ ਮੁੰਡੇ ਨੇ ਫੇਸ 3 ਦੇ ਵਿੱਚ ਆਪਣੀ ਐਕਟਿਵਾ ਰੱਖੀ ਗਈ ਹੈ ਜੀ। ਉਹ ਆਪਣੇ ਆਪ ਉਸ ਮੁੰਡੇ ਨੇ ਫੋਨ ਲਾਇਆ ਤੇ ਆਪਣੇ ਆਪ ਕਹਿੰਦਾ, ਬਾਈ ਮੈਂ ਤੁਹਾਡੀ ਐਕਟਿਵਾ ਦੇ ਜਾਂਦਾ। It means security ਦਾ ਕੋਈ ਰੋਲ ਨਹੀਂ ਗਿਆ। ਅਸੀਂ ਆਪ ਆਪਣਾ ਧਰਨਾ ਲਾਇਆ, ਆਪ ਸਾਨੂੰ ਐਕਟਿਵਾ ਮਿਲੀ, ਆਪਣੇ ਦਲ ਬੁਲ ਤੇ ਹੁਣ ਬੱਚਿਆਂ ਨੂੰ ਆਪ ਕਰਨਾ ਪੈ ਰਿਹਾ। It means security ਦੀ ਕੋਈ ਵੈਲਿਊ ਨਹੀਂ ਹੈਗੀ ਸਾਡੇ ਯੂਨੀਵਰਸਿਟੀ 'ਚ ਲੱਗੀ ਹੋਈ। ਧੰਨਵਾਦ ਜੀ।